ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਇਸ ਵਿਚਾਰ ਚਰਚਾ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਅੱਜ ਅਸੀਂ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲਨ ਨਗਰ ਸਾਹਿਬ ਤੋਂ ਆਏ ਅੰਮ੍ਰਿਤ ਵੇਲੇ ਦੇ ਮੁਖਵਾਕ ਹੁਕਮਨਾਮਾ ਸਾਹਿਬ ਤੇ ਅ, ਸਾਂਝੀ ਵਿਚਾਰ ਕਰਨ ਜਾ ਰਹੇ ਹਾਂ। ਅੱਜ ਦੀ ਤਾਰੀਖ ਹੈ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ।
ਜੀ ਬਿਲਕੁਲ। ਇਹ ਪਾਵਨ ਹੁਕਮਨਾਮਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਬਹੱਤਰ ਤੇ ਸੁਸ਼ੋਭਿਤ ਹੈ। ਰਾਗ ਧਨਾਸਰੀ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਇਹ ਪਵਿੱਤਰ ਬਾਣੀ ਹੈ।
ਤੇ ਇਸ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਉਹ ਗੁਰੂ ਸਾਹਿਬ ਪ੍ਰਤੀ ਸ਼ੁਕਰਾਨਾ, ਉਹਨਾਂ ਦੀ ਮਹੱਤਤਾ ਤੇ ਹਰੀ ਨਾਮ ਦੇ ਸਿਮਰਨ ਦੀ ਦਾਤ, ਇਸ ਦੇ ਆਲੇ ਦੁਆਲੇ ਘੁੰਮਦਾ ਹੈ ਨਾ। ਆਓ ਫਿਰ ਇਸ ਨੂੰ ਥੋੜਾ ਖੋਲ ਕੇ ਸਮਝਦੇ ਹਾਂ। ਸ਼ੁਰੂਆਤ 'ਚ ਹੀ ਗੁਰੂ ਸਾਹਿਬ ਫਰਮਾਉਂਦੇ ਨੇ, ਬਾਰਿ ਜਾਉ ਗੁਰ ਅਪੁਨੇ ਊਪਰਿ ਜਿਨਿ ਹਰਿ ਹਰਿ ਨਾਮੁ ਦ੍ਰਿੜਾਇਆ। ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ ਹਾਂ। ਇਹ ਕਿਉਂ? ਮਤਲਬ ਗੁਰੂ ਨੇ ਅਜਿਹਾ ਕੀ ਕੀਤਾ ਹੈ?
ਹਾਂਜੀ, ਦੇਖੋ, ਇਹ ਸਿਰਫ ਭਾਵੁਕਤਾ ਨਹੀਂ, ਇਹ ਇੱਕ ਬਹੁਤ ਡੂੰਘੀ ਸੱਚਾਈ ਹੈ। ਗੁਰੂ ਦਾ ਦੇਣ ਹੀ ਇੰਨਾ ਵੱਡਾ ਹੈ। ਅਗਲੀ ਪੰਕਤੀ ਇਸ ਨੂੰ ਹੋਰ ਸਾਫ਼ ਕਰਦੀ ਹੈ। ਮਹਾ ਉਦਿਆਨ ਅੰਧਕਾਰ ਮੈਂ ਜਿਨ ਸੀਧਾ ਮਾਰਗ ਦਿਖਾਇਆ। ਮਤਲਬ ਇਹ ਸੰਸਾਰ, ਇਹ ਦੁਨੀਆ ਇੱਕ ਬਹੁਤ ਵੱਡੇ ਭਿਆਨਕ ਹਨੇਰੇ ਜੰਗਲ ਵਾਂਗ ਹੈ, ਅਗਿਆਨਤਾ ਦਾ ਹਨੇਰਾ ਹੈ, ਤੇ ਇਸ ਭੁੱਲ ਭੁਲੱਈਆ ਵਿੱਚ ਗੁਰੂ ਹੀ ਹੈ ਉਹ ਰਹਿਬਰ ਜਿਸ ਨੇ ਸਿੱਧਾ ਸਹੀ ਰਸਤਾ ਦਿਖਾਇਆ ਹੈ। ਉਹ ਰਸਤਾ ਕਿਹੜਾ? ਪ੍ਰਭੂ ਦੇ ਨਾਮ ਦਾ। ਉਹ ਨਾਮ ਜਿਹੜਾ ਉਹਨਾਂ ਨੇ ਸਾਡੇ ਹਿਰਦੇ ਵਿੱਚ ਪੱਕਾ ਕਰ ਦਿੱਤਾ, ਦ੍ਰਿੜ ਕਰਵਾ ਦਿੱਤਾ। ਇਸ ਲਈ ਕੁਰਬਾਨ ਜਾਣ ਦੀ ਗੱਲ ਹੈ।
ਬਿਲਕੁਲ, ਮਤਲਬ ਗੁਰੂ ਹਨੇਰੇ ਚੋਂ ਕੱਢ ਕੇ ਚਾਨਣ ਵੱਲ, ਸਿੱਧੇ ਰਸਤੇ ਵੱਲ ਲੈ ਕੇ ਜਾਂਦਾ ਹੈ। ਅੱਗੇ ਫਿਰ ਪ੍ਰਭੂ ਨੂੰ ਕਿਹਾ ਗਿਆ, ਹਮਰੇ ਪ੍ਰਾਣ ਗੋਪਾਲ ਗੋਬਿੰਦ, ਉਹ ਸਾਡੀ ਜਿੰਦ ਜਾਨ ਹੈ। ਤੇ ਨਾਲ ਹੀ ਇਹ ਭਰੋਸਾ, ਈਹਾ ਊਹਾ ਸਰਬ ਥੋਕ ਕੀ ਜਿਸੇ ਹਮਾਰੀ ਚਿੰਦ। ਇਹ ਕਿੰਨੀ ਵੱਡੀ ਗੱਲ ਹੈ ਨਾ ਕਿ ਇਸ ਲੋਕ ਤੇ ਪਰਲੋਕ ਦੀਆਂ ਸਾਡੀਆਂ ਸਾਰੀਆਂ ਲੋੜਾਂ ਦਾ ਫਿਕਰ ਉਸ ਪ੍ਰਭੂ ਨੂੰ ਹੈ।
ਜੀ ਜੀ ਬਿਲਕੁਲ। ਇਹ ਭਰੋਸਾ ਹੀ ਤਾਂ ਅਸਲ ਤਾਕਤ ਹੈ। ਜਦੋਂ ਇਹ ਯਕੀਨ ਬਣ ਜਾਂਦਾ ਹੈ ਕਿ ਮੇਰਾ ਪਾਲਣਹਾਰ, ਮੇਰੀ ਜਿੰਦ ਦਾ ਆਸਰਾ ਉਹ ਪ੍ਰਭੂ ਆਪ ਹੈ, ਤਾਂ ਫਿਰ ਇੱਥੋਂ ਦੀਆਂ ਤੇ ਅੱਗੇ ਦੀਆਂ ਚਿੰਤਾਵਾਂ ਮੁੱਕ ਜਾਂਦੀਆਂ ਨੇ। ਫਿਰ ਬੰਦਾ ਨਿਸ਼ਚਿੰਤ ਹੋ ਜਾਂਦਾ ਹੈ, ਪੂਰਨ ਸਮਰਪਣ ਦੀ ਅਵਸਥਾ ਬਣਦੀ ਹੈ।
ਤੇ ਇਹ ਨਿਸ਼ਚਿੰਤਤਾ, ਇਹ ਭਰੋਸਾ, ਇਸ ਦਾ ਆਧਾਰ ਕੀ ਹੈ? ਅਗਲੀਆਂ ਤੁਕਾਂ ਸ਼ਾਇਦ ਇਸ ਵੱਲ ਇਸ਼ਾਰਾ ਕਰਦੀਆਂ ਨੇ। ਜਾ ਕੇ ਸਿਮਰਨ ਸਰਬ ਨਿਧਾਨਾ, ਮਾਨ ਮਹਤ ਪਤ ਪੂਰੀ। ਸਾਰੇ ਖਜ਼ਾਨੇ, ਇੱਜ਼ਤ, ਵਡਿਆਈ, ਸਭ ਕੁਝ ਸਿਮਰਨ ਨਾਲ। ਤੇ ਖਾਸ ਕਰਕੇ ਇਹ ਨਾਮ ਲੈਤ ਕੋਟੀ ਅਘ ਨਾਸੇ, ਨਾਮ ਜਪਣ ਨਾਲ ਕਰੋੜਾਂ ਪਾਪ ਕਿਵੇਂ ਨਾਸ ਹੋ ਜਾਂਦੇ ਨੇ?
ਦੇਖੋ ਜੀ, ਨਾਮ ਸਿਮਰਨ ਦਾ ਮਤਲਬ ਸਿਰਫ ਰਟਨ ਲਾਉਣਾ ਨਹੀਂ ਹੈ। ਇਹ ਹੈ ਮਨ ਕਰਕੇ ਪ੍ਰਭੂ ਨਾਲ ਜੁੜਨਾ, ਉਸ ਦੇ ਗੁਣਾਂ ਵਿੱਚ ਲੀਨ ਹੋਣਾ। ਜਦੋਂ ਮਨ ਪ੍ਰਭੂ ਵਿੱਚ ਟਿਕਦਾ ਹੈ, ਉਸ ਦੇ ਪਿਆਰ ਵਿੱਚ ਭਿੱਜਦਾ ਹੈ, ਤਾਂ ਪਿਛਲੇ ਜਨਮਾਂ ਦੇ ਜਾਂ ਇਸ ਜਨਮ ਦੇ ਕੀਤੇ ਪਾਪ ਕਰਮਾਂ ਦੇ ਸੰਸਕਾਰ, ਉਹਨਾਂ ਦਾ ਅਸਰ, ਉਹਨਾਂ ਦੀ ਪਕੜ, ਉਹ ਕਮਜ਼ੋਰ ਹੋ ਜਾਂਦੀ ਹੈ, ਉਹ ਮਿਟ ਜਾਂਦੀ ਹੈ। ਇਸ ਲਈ ਗੁਰੂ ਸਾਹਿਬ ਕਹਿੰਦੇ ਨੇ ਕਿ ਨਾਮ ਜਪਣ ਨਾਲ ਕਰੋੜਾਂ ਪਾਪ ਨਾਸ ਹੋ ਜਾਂਦੇ ਨੇ। ਇਹ ਨਾਮ ਦੀ ਸ਼ਕਤੀ ਹੈ।
ਤੇ ਜਦੋਂ ਪਾਪ ਨਾਸ ਹੁੰਦੇ ਨੇ, ਮਨ ਨਿਰਮਲ ਹੁੰਦਾ ਹੈ, ਤਾਂ ਫਿਰ ਸਾਰੇ ਖਜ਼ਾਨੇ, ਸ਼ਾਂਤੀ, ਸੰਤੋਖ, ਆਨੰਦ ਤੇ ਮਾਨ, ਵਡਿਆਈ, ਇੱਜ਼ਤ, ਸਭ ਕੁਝ ਆਪੇ ਹੀ ਮਿਲ ਜਾਂਦਾ ਹੈ।
ਅੱਛਾ, ਤਾਂ ਮਤਲਬ ਜੇ ਸਾਰੇ ਮਨੋਰਥ ਪੂਰੇ ਕਰਨੇ ਨੇ ਤਾਂ ਗੁਰੂ ਸਾਹਿਬ ਦਾ ਨੁਸਖਾ ਹੈ ਸੇਵਾ ਇੱਕ ਨਿਧਾਨਾ, ਉਸ ਇੱਕ ਨਾਮ ਖਜ਼ਾਨੇ ਦੀ ਸੇਵਾ ਕਰਨੀ, ਉਸ ਨਾਲ ਜੁੜਨਾ।
ਹਾਂਜੀ, ਬਿਲਕੁਲ, ਉਸ ਇੱਕ ਦੀ ਸੇਵਾ। ਉਹ ਇੱਕ ਕੌਣ ਹੈ? ਪਾਰ ਬ੍ਰਹਮ ਅਪਰੰਪਰ ਸੁਆਮੀ। ਉਹ ਪਾਰ ਬ੍ਰਹਮ ਜਿਸ ਦਾ ਕੋਈ ਪਾਰਾਵਾਰ ਨਹੀਂ, ਉਹ ਮਾਲਿਕ। ਉਸ ਦੇ ਨਾਮ 'ਚ ਜੁੜ ਕੇ ਹੀ ਇਹ ਸੰਸਾਰ ਸਮੁੰਦਰ ਤਰਿਆ ਜਾ ਸਕਦਾ ਹੈ, ਹੋਰ ਕੋਈ ਰਾਹ ਨਹੀਂ।
ਸੰਗਤ ਵਿੱਚ ਠੰਡ, ਸ਼ਾਂਤੀ, ਸੁੱਖ ਤਾਂ ਸਮਝ ਆਂਦਾ ਹੈ, ਪਰ ਇਹ ਓਲਾ ਮਿਲਣਾ, ਇਸ ਦਾ ਕੀ ਮਤਲਬ ਹੈ ਇੱਥੇ?
ਓਲਾ ਦਾ ਮਤਲਬ ਹੈ ਪਰਦਾ, ਆਸਰਾ, ਸਹਾਰਾ, ਰੱਖਿਆ। ਦੇਖੋ, ਜਦੋਂ ਅਸੀਂ ਗੁਰਮੁਖਾਂ ਦੀ ਸੰਗਤ ਕਰਦੇ ਹਾਂ, ਸਤਸੰਗ ਵਿੱਚ ਜੁੜਦੇ ਹਾਂ, ਤਾਂ ਉੱਥੇ ਗੁਰੂ ਦੀ ਸਿੱਖਿਆ, ਨਾਮ ਸਿਮਰਨ ਦੀ ਗੱਲ ਹੁੰਦੀ ਹੈ। ਇਸ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ, ਠੰਡ ਪੈਂਦੀ ਹੈ, ਆਤਮਿਕ ਸੁੱਖ ਮਿਲਦਾ ਹੈ। ਪਰ ਨਾਲ ਹੀ ਸੰਗਤ ਸਾਨੂੰ ਵਿਕਾਰਾਂ ਤੋਂ, ਮਾੜੇ ਕੰਮਾਂ ਤੋਂ, ਦੁਨਿਆਵੀ ਭਟਕਣਾ ਤੋਂ ਬਚਾਉਂਦੀ ਹੈ। ਇਹ ਇੱਕ ਤਰ੍ਹਾਂ ਦਾ ਪਰਦਾ ਬਣ ਜਾਂਦੀ ਹੈ, ਇੱਕ ਸੁਰੱਖਿਆ ਕਵਚ। ਇਹ ਪਰਮਾਤਮਾ ਦਾ ਦਿੱਤਾ ਹੋਇਆ ਆਸਰਾ ਹੈ ਜੋ ਸੰਗਤ ਰਾਹੀਂ ਮਿਲਦਾ ਹੈ, ਤੇ ਇਸੇ ਆਸਰੇ ਸਦਕਾ ਸਾਡੀ ਲੋਕ ਪਰਲੋਕ ਵਿੱਚ ਇੱਜ਼ਤ ਬਣੀ ਰਹਿੰਦੀ ਹੈ।
ਸਹੀ ਗੱਲ ਹੈ। ਤਾਂ ਗੁਰੂ ਦੀ ਅਗਵਾਈ, ਨਾਮ ਦਾ ਸਿਮਰਨ ਤੇ ਸਾਧ ਸੰਗਤ ਦਾ ਆਸਰਾ, ਤੇ ਅੰਤ ਵਿੱਚ ਸਾਰੀ ਗੱਲ ਦਾ ਨਿਚੋੜ ਸਤਿਗੁਰੂ ਨਾਨਕ ਦੇਵ ਜੀ ਦੀ ਮੋਹਰ ਨਾਲ। ਹਰ ਤਨ ਸੰਚਨ ਹਰ ਨਾਮ ਭੋਜਨ, ਇਹੋ ਨਾਨਕ ਕੀਨੋ ਚੋਲਾ। ਇਹ ਚੋਲਾ ਬਣਾ ਲੈਣਾ, ਇਸ ਦਾ ਕੀ ਭਾਵ ਹੈ?
ਜੀਵਨ ਦਾ ਪਹਿਰਾਵਾ। ਹਾਂਜੀ, ਬਿਲਕੁਲ। ਚੋਲਾ ਜਾਂ ਪਹਿਰਾਵਾ ਉਹ ਹੁੰਦਾ ਹੈ ਜੋ ਅਸੀਂ ਹਰ ਵੇਲੇ ਪਹਿਨ ਕੇ ਰੱਖਦੇ ਹਾਂ, ਜੋ ਸਾਡੀ ਪਹਿਚਾਨ ਬਣ ਜਾਂਦਾ ਹੈ, ਸਾਡਾ ਸੁਭਾਅ, ਸਾਡਾ ਜੀਵਨ ਢੰਗ। ਗੁਰੂ ਸਾਹਿਬ ਕਹਿ ਰਹੇ ਨੇ ਕਿ ਮੈਂ, ਭਾਵ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਹਰ ਗੁਰਸਿੱਖ ਲਈ ਪ੍ਰਭੂ ਦੇ ਨਾਮ ਧਨ ਨੂੰ ਇਕੱਠਾ ਕਰਨਾ ਤੇ ਹਰੀ ਦੇ ਨਾਮ ਨੂੰ ਹੀ ਆਪਣਾ ਆਤਮਿਕ ਭੋਜਨ, ਆਪਣੀ ਰੋਜ਼ ਦੀ ਖੁਰਾਕ ਬਣਾਉਣਾ, ਇਸੇ ਨੂੰ ਆਪਣਾ ਜੀਵਨ ਦਾ ਪਹਿਰਾਵਾ, ਆਪਣਾ ਜੀਵਨ ਦਾ ਮੁੱਖ ਆਧਾਰ ਬਣਾ ਲਿਆ ਹੈ। ਮਤਲਬ ਕਿ ਹਰ ਸਾਹ, ਹਰ ਕੰਮ ਵਿੱਚ ਨਾਮ ਹੀ ਸਾਡਾ ਆਸਰਾ, ਸਾਡੀ ਪਹਿਚਾਣ ਤੇ ਸਾਡੀ ਖੁਰਾਕ ਹੈ। ਇਸ ਤੋਂ ਉੱਚੀ ਅਵਸਥਾ ਹੋਰ ਕੋਈ ਨਹੀਂ।
ਵਾਹ! ਸੋ ਅੱਜ ਦੀ ਵਿਚਾਰ ਚਰਚਾ ਤੋਂ ਇਹੀ ਸਮਝ ਆਇਆ ਕਿ ਸਫਲ ਜੀਵਨ ਲਈ ਤਿੰਨ ਚੀਜ਼ਾਂ ਬਹੁਤ ਜ਼ਰੂਰੀ ਨੇ: ਸਤਿਗੁਰੂ ਦੀ ਅਗਵਾਈ, ਪ੍ਰਭੂ ਦੇ ਨਾਮ ਦਾ ਸਿਮਰਨ ਤੇ ਗੁਰਮੁਖਾਂ ਦੀ ਸੰਗਤ। ਇਹ ਤਿੰਨੇ ਮਿਲ ਕੇ ਹੀ ਸਾਨੂੰ ਸ਼ਾਂਤੀ, ਸੁੱਖ ਤੇ ਪ੍ਰਭੂ ਦਾ ਆਸਰਾ ਦਿੰਦੇ ਨੇ ਤੇ ਸੰਸਾਰ ਸਾਗਰ ਤੋਂ ਪਾਰ ਕਰਦੇ ਨੇ।
ਬਿਲਕੁਲ ਜੀ। ਤੇ ਅੱਜ ਦੇ ਹੁਕਮਨਾਮੇ ਤੋਂ ਮੇਰੇ ਖਿਆਲ ਵਿੱਚ ਇੱਕ ਬਹੁਤ ਅਹਿਮ ਸਵਾਲ ਸਾਡੇ ਸਾਰਿਆਂ ਲਈ ਬਣਦਾ ਹੈ। ਅਸੀਂ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਆਪਣੇ ਕੰਮਕਾਜ ਕਰਦਿਆਂ ਹਰ ਵੇਲੇ ਹਰੀ ਨਾਮ ਨੂੰ ਆਪਣਾ ਚੋਲਾ, ਆਪਣਾ ਜੀਵਨ ਦਾ ਆਧਾਰ ਕਿਵੇਂ ਬਣਾ ਸਕਦੇ ਹਾਂ?
ਇਸ ਤੇ ਸੋਚ ਵਿਚਾਰ ਕਰਨਾ ਮੈਨੂੰ ਲੱਗਦਾ ਬਹੁਤ ਲਾਹੇਵੰਦ ਹੋਵੇਗਾ।
ਬਹੁਤ ਵਧੀਆ ਨੁਕਤਾ ਹੈ ਜੀ, ਇਸ ਤੇ ਸੋਚਣਾ ਬਣਦਾ ਹੈ। ਅੱਛਾ ਜੀ, ਸਮਾਪਤੀ ਤੋਂ ਪਹਿਲਾਂ ਅਸੀਂ ਸਾਰਿਆਂ ਲਈ ਇੱਕ ਬਹੁਤ ਹੀ ਚੰਗੇ ਅਤੇ ਬਰਕਤਾਂ ਭਰੇ ਦਿਨ ਦੀ ਕਾਮਨਾ ਕਰਦੇ ਹਾਂ। ਕਿਰਪਾ ਕਰਕੇ ਸਾਡੇ ਵੱਲੋਂ ਇਸ ਵਿਚਾਰ ਚਰਚਾ ਦੌਰਾਨ ਜਾਣੇ ਅਣਜਾਣੇ ਵਿੱਚ ਹੋਈਆਂ ਕਿਸੇ ਵੀ ਭੁੱਲਾਂ, ਖਾਸ ਕਰਕੇ ਗੁਰਬਾਣੀ ਦੇ ਉਚਾਰਨ ਵਿੱਚ, ਲਈ ਖਿਮਾ ਕਰਨਾ ਜੀ।
ਹਾਂਜੀ, ਮੇਰੀ ਵੀ ਇਹੀ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਸਾਰੀ ਸੰਗਤ ਨੂੰ ਤੰਦਰੁਸਤੀ ਬਖਸ਼ਣ, ਨਾਮ ਬਾਣੀ ਦੀ ਅਮੋਲਕ ਦਾਤ ਦੇਣ ਅਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ ਜੀ।
ਤੇ ਇੱਕ ਨਿਮਰਤਾ ਸਹਿਤ ਬੇਨਤੀ ਹੈ ਜੀ, ਜੇ ਆਪ ਜੀ ਨੂੰ ਇਹ ਵਿਚਾਰ ਚੰਗੇ ਲੱਗੇ ਹੋਣ ਤਾਂ ਕਿਰਪਾ ਕਰਕੇ ਇਸ ਸੇਵਾ ਵਿੱਚ ਹਿੱਸਾ ਪਾਉਣ ਲਈ ਇਸ ਨੂੰ ਅੱਗੇ ਸਾਂਝਾ ਕਰਨ ਬਾਰੇ ਜ਼ਰੂਰ ਸੋਚਣਾ ਜੀ, ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।